ਪਿੰਡ Chandbhan ਦਾ ਮਸਲਾ ਹੋ ਗਿਆ, ਉੱਥੇ ਵੀ ਕਾਫੀ ਦਲਿਤਾਂ ਤੇ ਅਤਿਆਚਾਰ ਹੋਇਆ। ਇਹ ਜਿਹੜਾ ਅੰਗਰੇਜ਼ ਸਿੰਘ ਗੋਰਾਮੱਤਾ, ਇਹ ਵੀ ਦਲਿਤ ਆਗੂ ਹੈ। ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਦਲਿਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਬੁੱਝੀ ਨਹੀਂ, ਕਿਉਂਕਿ ਜੇ MLA ਇਸ ਗੱਲ ਤੇ ਸਹੀ ਸੀ, ਉਹ ਫੌਰੀ ਤੌਰ ਤੇ ਉਸ ਬੰਦੇ ਦੇ ਕੋਲੇ ਜਾਣਾ ਬਣਦਾ ਸੀ ਉਹਦਾ ਵੀ ਭਰਾਵਾ, ਤੂੰ ਮੇਰਾ ਨਾਂ ਕਾਹਤੋਂ ਲਈ ਜਾਂਦਾ, ਮੈਥੋਂ ਸਹੁੰ ਪਵਾ ਲਾ, ਜਿਵੇਂ ਆਪਣੇ ਪੰਜਾਬ 'ਚ ਚੱਲਦਾ, ਗੁਰੂਆਂ ਪੀਰਾਂ ਦੀ ਸਹੁੰ ਪਵਾ ਲਾ, ਬੱਚਿਆਂ ਦੀ ਸਹੁੰ ਪਵਾ ਲਾ। ਤੇ ਉਹ ਹੋ ਸਕਦਾ ਵੀ ਗੋਰੇ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹ ਮੇਰੇ ਤਸ਼ੱਦਦ ਕਰਦਾ ਤੇ ਮੁਲਕ ਨੂੰ ਤਾਂ ਸਿਰਫ ਢਾਲ ਬਣਾਇਆ। ਜਦੋਂ ਫਿਰ ਇਹ ਦਾਅ ਤੇ ਆ ਜਾਂਦਾ, ਫਿਰ ਬਖਸ਼ਦੇ ਨਹੀਂ। ਗੋਰੇ ਮੱਤੇ ਦਾ ਇੱਕ ਯਾਰ ਆ, ਇੱਥੇ ਵੀ ਫਿਰਦਾ ਅੱਜ, ਬੜੀ ਗੋਰੇ ਨੂੰ ਚਾਹ ਪਿਆਉਂਦਾ ਹੁੰਦਾ ਸੀ ਤੇ ਉਸ ਬੰਦਿਆਂ ਨੇ ਗੋਰੇ ਮੱਤੇ ਨੂੰ ਉੱਥੇ ਚਾਹ ਪਿਆਈ ਹੈ। ਜੈਤੋ ਦੀ ਧਰਤੀ ਹੈ, ਉਹ ਕਮਿਊਨਿਸਟ ਵਿਚਾਰਾਂ ਦੀ ਧਰਤੀ ਹੈ। ਇਹਨੇ ਕਿਤੇ ਵੀ ਜ਼ਬਰ ਜਦੋਂ ਵੀ ਕਿਤੇ ਲੋਕਾਂ ਦੇ ਹੋਇਆ, ਹਾਕਮਾਂ ਨੂੰ ਹਾਰ ਵਿਖਾਈ ਹੈ, ਲੋਕਾਂ ਨੂੰ ਜਿੱਤ ਕੇ ਦਿੱਤਾ ਹੈ, ਤੇ ਗੋਰੇ ਵਾਲੀ ਲੜਾਈ ਨੂੰ ਵੀ ਜਿੱਤ ਕੇ ਦੇਵਾਂਗੇ।
ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਸੀਨੀਅਰ ਮੀਤ ਪ੍ਰਧਾਨ ਲਾਲ ਸਿੰਘ ਗੋਲੇਵਾਲ ਹੈ। ਗੋਲੇਵਾਲ ਸਾਹਿਬ, ਅੱਜ ਤੁਸੀਂ ਅੰਗਰੇਜ਼ ਸਿੰਘ ਗੋਰਾਮੱਤਾ ਦੇ ਹੱਕ ਵਿੱਚ ਜੈਤੋ ਆਏ ਹੋ, ਇਹ ਮਸਲੇ ਤੇ ਤੁਹਾਡੀ ਜਥੇਬੰਦੀ ਦਾ ਕੀ ਪੱਖ ਹੈ ਜੀ?
ਦੇਖੋ ਜੀ, ਸਾਡਾ ਪੱਖ ਇਹ ਹੈ ਕਿ ਚਾਹੇ ਕੋਈ ਵੀ ਮਜ਼ਦੂਰ ਆਗੂ ਹੋਵੇ, ਚਾਹੇ ਕੋਈ ਹੋਰ ਹੋਵੇ, ਜੇ ਉਹ ਕੋਈ ਆਪਣੇ ਮਸਲਿਆਂ ਦੇ ਉੱਤੇ ਆਪਣੀ ਕੋਈ ਗੱਲ ਰੱਖਣੀ ਚਾਹੁੰਦਾ ਹੈ, ਉਸ ਨੂੰ ਸੰਵਿਧਾਨ ਮੁਤਾਬਕ, ਸਰਕਾਰਾਂ ਦੇ ਦਿੱਤੇ ਹੋਏ ਮਤਲਬ ਜਿਹੜੇ ਹੈ ਬਣਾਏ ਹੋਏ ਕਾਨੂੰਨਾਂ ਦੇ ਮੁਤਾਬਕ ਉਹਨਾਂ ਨੂੰ ਆਪਣਾ ਅਧਿਕਾਰ ਆ ਗੱਲ ਰੱਖਣ ਦਾ। ਹਾਂ, ਜੇ ਕੋਈ ਉਹ ਦੇਸ਼ ਵਿਰੋਧੀ ਗੱਲ ਕਰ ਰਿਹਾ ਹੋਵੇ ਜਾਂ ਕੋਈ ਵੀ ਹੈ, ਤਾਂ ਉਹਦੇ ਲਈ ਵੀ ਜਿਹੜੇ ਮਤਲਬ ਕਾਨੂੰਨ ਨੇ ਕਿ ਉਹ ਤੇ ਕੋਈ ਮਤਲਬ ਜਿਹੜੀ ਆ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ, ਉਹਦੀ ਇਨਕੁਆਇਰੀ ਕੀਤੀ ਜਾਵੇ। ਪਰ ਇਹ ਨਹੀਂ ਹੈ ਕਿ ਕਿਸੇ ਦੀ ਜ਼ਬਾਨ ਬੰਦੀ ਕਰਨ ਲਈ, ਉਸ ਨੂੰ ਮਤਲਬ ਜਿਹੜਾ ਹੈਗਾ ਸਬਕ ਸਿਖਾਉਣ ਲਈ ਬਿਨਾਂ ਕਿਸੇ ਮਤਲਬ ਕਾਨੂੰਨ ਤੋਂ, ਬਿਨਾਂ ਕਿਸੇ ਮਤਲਬ ਜਿਹੜਾ ਹੈਗਾ ਇੱਥੋਂ ਦੀਆਂ ਮਿਲੀ ਉਹਦੀ ਆਜ਼ਾਦੀ ਤੇ ਮਤਲਬ ਜਿਹੜਾ ਧਾਵਾ ਬੋਲ ਕੇ ਉਹ ਤੇ ਗੈਰ ਮਨੁੱਖੀ ਤਸ਼ੱਦਦ ਕੀਤਾ ਜਾਵੇ, ਚਾਹੇ ਉਹ ਕੋਈ ਵੀ ਹੈ, ਅਸੀਂ ਉਹਨੂੰ ਗਲਤ ਸਮਝਦੇ ਹੈਗੇ ਹਾਂ।
ਇੱਕ ਪ੍ਰਧਾਨ ਜੀ, ਪਿਛਲੇ ਕਈ ਦਿਨਾਂ ਤੋਂ ਪਿੰਡ Chandbhan ਦਾ ਮਸਲਾ ਚੱਲ ਰਿਹਾ, ਉੱਥੇ ਵੀ ਕਿਸਾਨ ਵਰਸਜ ਐਸਸੀ ਜਾਂ ਜੱਟ ਵਰਸਜ ਐਸਸੀ ਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਤੁਸੀਂ ਇੱਕ ਮਜ਼ਦੂਰ ਆਗੂ ਦੇ ਹੱਕ ਵਿੱਚ ਕਿਸਾਨ ਯੂਨੀਅਨ ਦੇ ਤੌਰ ਤੇ ਆਏ ਹੋ, ਤੁਸੀਂ ਇਹ ਭਾਈਚਾਰੇ ਦੀ ਮਿਸਾਲ ਪੈਦਾ ਕੀਤੀ ਹੈ, ਪਰ ਉੱਥੇ ਕਾਫੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਿੰਡ Chandbhan ਵਿੱਚ।
ਦੇਖੋ ਜੀ, ਉਹ ਸਾਡੇ ਧਿਆਨ ਚ ਆਇਆ ਸੀਗਾ। ਉੱਥੇ ਵੀ ਦੇਖਣ ਨੂੰ ਐਂ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਇਹ ਇੱਕ ਲੜਾਈ ਆ। ਅਸਲ ਵਿੱਚ ਉਹ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਨਹੀਂ ਅਸੀਂ ਉਹਨੂੰ ਕਹਿ ਸਕਦੇ। ਇਹ ਇੱਕ ਜਿਹੜੀ ਹੈ ਜਿਵੇਂ ਪਿੰਡਾਂ ਦੇ ਵਿੱਚ ਜਿਹੜੇ ਕੁਝ ਚੌਧਰੀ ਹੈਗੇ ਨੇ, ਉਹ ਆਮ ਜਨਤਾ ਨੂੰ ਉੱਤੇ ਉਹਨਾਂ ਤੇ ਧੌਂਸ ਰੱਖਣੀ ਚਾਹੁੰਦੇ ਆ। ਇੱਕ ਗੱਲ। ਦੂਸਰੀ ਗੱਲ, ਜੋ ਉੱਥੋਂ ਦੀਆਂ ਮਤਲਬ ਸਾਰੀਆਂ ਜਥੇਬੰਦੀਆਂ ਜੋ ਐਕਸ਼ਨ ਕਮੇਟੀ ਬਣਾਈ ਆ, ਉਹਦੇ ਤੋਂ ਜੋ ਸਾਨੂੰ ਰਿਪੋਰਟ ਪਤਾ ਲੱਗੀ ਹੈ, ਜੋ ਸਾਡੇ ਧਿਆਨ ਦੇ ਵਿੱਚ ਆਇਆ ਕਿ ਉਹ ਇੱਕ ਨਾਲੀ ਸੀ ਜਿਹੜਾ ਕਿ ਪਾਣੀ ਪਹਿਲਾਂ ਤੋਂ ਹੀ ਉੱਥੇ ਵਹਿ ਰਿਹਾ ਸੀ, ਤੇ ਜੇ ਉੱਥੇ ਉਹ ਆਪਣੀ ਨਾਲੀ ਬਣਾ ਕੇ ਪਾਣੀ ਦਾ ਨਿਕਾਸ ਕਰਨਾ ਚਾਹੁੰਦੇ ਆ ਤਾਂ ਉੱਥੇ ਤਾਂ ਕਿਸੇ ਨੂੰ ਵੀ ਜਿਹੜਾ ਹੈਗਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਉੱਥੇ ਲੜਾਈ ਜਾਂ ਖਾਮਖਾ ਮਤਲਬ ਖਾਮਖਾ ਜਿਹੜਾ ਮਤਲਬ ਉੱਥੇ ਲੜਾਈ ਝਗੜਾ ਕੀਤਾ ਗਿਆ, ਇਹ ਮਤਲਬ ਮੰਦਭਾਗਾ ਸੀਗਾ। ਇਹ ਅਸੀਂ ਕਹਿੰਦੇ ਲੋਕ ਵਿਰੋਧੀ ਸੀਗਾ, ਭਾਈਚਾਰੇ ਨੂੰ ਲੜਾ ਕੇ ਉਹਨੂੰ ਪਾੜਨ ਵਾਲੀ ਗੱਲ ਸੀਗੀ। ਇਹ ਸਰਕਾਰਾਂ ਦੀ ਮਤਲਬ ਜਿਹੜੀ ਆ ਸ਼ਹਿ ਤੋਂ ਬਿਨਾਂ ਅਜਿਹੀਆਂ ਕਾਰਵਾਈਆਂ ਨਹੀਂ ਹੁੰਦੀਆਂ ਹੈਗੀਆਂ। ਇਹ ਜੋ ਹੋਇਆ ਸੀਗਾ ਮੰਦਭਾਗਾ ਹੋਇਆ ਸੀ। ਚਾਹੇ ਕੋਈ ਵੀ ਹੈ, ਚਾਹੇ ਉਹ ਜੱਟ ਆ, ਚਾਹੇ ਕੋਈ ਵੀ ਮਿਹਨਤਕਸ਼ ਜਿਹੜੇ ਲੋਕ ਹੈ, ਜੇ ਉਹਨਾਂ ਦੇ ਉੱਤੇ ਅਜਿਹਾ ਸਬਰ ਹੁੰਦਾ, ਆਪਣਾ ਜ਼ਬਰ ਹੁੰਦਾ, ਉਹਨਾਂ ਨਾਲ ਧੱਕਾ ਹੁੰਦਾ, ਤਾਂ ਅਸੀਂ ਤਾਂ ਸਾਡੀ ਨੀਤੀ ਹੈ ਵੀ ਉਹ ਭਾਈਚਾਰੇ ਨੂੰ ਬੈਠ ਕੇ ਆਪਸ ਵਿੱਚ ਨਿਬੇੜਨਾ ਚਾਹੀਦਾ। ਜੇ ਨਹੀਂ ਨਿਬੇੜਿਆ ਜਾਂਦਾ ਤਾਂ ਉਹਦੇ ਲਈ ਜਿਹੜਾ ਹੈਗਾ ਬਾਹਰਲੇ ਮਤਲਬ ਜਿਹੜੇ ਆ ਸਾਥੀਆਂ ਦੀ ਮਦਦ ਲੈ ਲੈਣੀ ਚਾਹੀਦੀ ਹੈ, ਠੀਕ ਹੈ। ਇਸ ਕਰਕੇ ਇਹ ਸਾਨੂੰ ਸਮਾਂ ਜਿਹੜੇ ਆਉਣ ਵਾਲੇ ਸਮੇਂ ਆ, ਇਹ ਸਾਨੂੰ ਇੱਕ ਹੋਣ ਦੀ ਲੋੜ ਆ, ਨਾ ਕਿ ਅਸੀਂ ਇਹਨਾਂ ਦੇ ਮਤਲਬ ਜਿਹੜੇ ਹਾਕਮ ਹੈ ਜਾਂ ਇੱਥੋਂ ਦੀਆਂ ਸਿਆਸੀ ਪਾਰਟੀਆਂ ਜਾਂ ਇੱਥੋਂ ਦੇ ਚੌਧਰੀ ਨੇ, ਉਹਨਾਂ ਦੀ ਧੌਂਸ ਛੱਡ ਕੇ ਸਾਨੂੰ ਮਤਲਬ ਜਿਹੜਾ ਇਹ ਜ਼ਬਰ ਜ਼ੁਲਮ ਦੇ ਖਿਲਾਫ ਆਪਣੇ ਇਨਸਾਫ ਲਈ ਇਕੱਠੇ ਹੋਣ ਦੀ ਲੋੜ ਹੈ। ਤੇ ਉਹਦੇ ਲਈ ਜਦੋਂ ਐਕਸ਼ਨ ਕਮੇਟੀ ਬਣੀ ਹੈ, ਸਾਡੀ ਮਤਲਬ ਜਥੇਬੰਦੀ ਨੇ, ਭਾਵੇਂ ਅਸੀਂ ਮੋਰਚੇ ਦੇ ਵਿੱਚ ਸੀਗੇ ਸਿੰਘੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਪਰ ਉਹਦੇ ਬਾਵਜੂਦ ਵੀ ਸਾਡੀ ਜਥੇਬੰਦੀ ਉਹਦੇ ਵਿੱਚ ਗੱਲਬਾਤ ਜਦੇ ਹੋਈ ਹੈ, ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਉਹ ਇਨਸਾਫ ਦਵਾਇਆ ਉਹਨਾਂ ਨੂੰ।
ਅੱਛਾ ਪ੍ਰਧਾਨ ਜੀ, ਇੱਕ ਹੋਰ ਹੈ ਵੀ ਇਹ ਪਿੰਡ Chandbhan ਦਾ ਮਸਲਾ ਹੋ ਗਿਆ, ਉੱਥੇ ਵੀ ਕਾਫੀ ਦਲਿਤਾਂ ਤੇ ਅਤਿਆਚਾਰ ਹੋਇਆ। ਇਹ ਜਿਹੜਾ ਅੰਗਰੇਜ਼ ਸਿੰਘ ਗੋਰਾਮੱਤਾ, ਇਹ ਵੀ ਦਲਿਤ ਆਗੂ ਹੈ। ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਦਲਿਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ ਜੀ, ਨਿਸ਼ਾਨਾ ਤਾਂ ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਅੱਜ ਸਮਾਜ ਦੇ ਵਿੱਚ ਕੀ ਚੱਲ ਰਿਹਾ, ਲੋਕ ਕੀ ਚਾਹੁੰਦੇ ਨੇ, ਠੀਕ ਹੈ। ਅੱਜ ਹਰ ਥਾਂ ਦੇ ਉੱਤੇ ਕੋਈ ਵੀ ਇਹੋ ਜਿਹਾ ਜਿਹੜਾ ਮੁਹਾਜ ਨਹੀਂ ਹੈ, ਚਾਹੇ ਉਹ ਮਜ਼ਦੂਰਾਂ ਦਾ, ਚਾਹੇ ਕਿਸਾਨਾਂ ਦਾ, ਚਾਹੇ ਮੁਲਾਜ਼ਮਾਂ ਦਾ, ਚਾਹੇ ਆਮ ਜਨਤਾ ਦਾ ਹੈਗਾ, ਕੋਈ ਵੀ ਇਹੋ ਜਿਹਾ ਮੁਹਾਜ ਨਹੀਂ ਜਿਹੜਾ ਮਤਲਬ ਇੱਥੋਂ ਦੇ ਨੀਤੀਆਂ ਪਾਲਿਸੀਆਂ ਜਿਹੜੀਆਂ ਲੋਕ ਵਿਰੋਧੀ ਉਹਦੀ ਮਾਰ ਥੱਲੇ ਨਾ ਹੋਵੇ, ਤੇ ਉਹ ਆਪਦੇ ਹੱਕਾਂ ਲਈ ਉਹ ਨੀਤੀਆਂ ਪਾਲਿਸੀਆਂ ਦੇ ਖਿਲਾਫ ਆਪਣੇ ਆਪਣੇ ਪੱਧਰ ਤੇ ਹਰ ਥਾਂ ਤੇ ਜਿਹੜੇ ਆ ਘੋਲ ਚੱਲ ਰਹੇ ਆ।
ਤੇ ਜੇ ਉਹ ਘੋਲ ਚੱਲ ਰਹੇ ਆ ਤੇ ਸਾਨੂੰ ਇਹ ਵੀ ਪਤਾ, ਚਾਹੇ ਉਹ ਮਤਲਬ ਇਹਨਾਂ ਸਰਕਾਰਾਂ ਦੀ ਛਤਰ ਛਾਇਆ ਥੱਲੇ ਸਰਕਾਰਾਂ ਦੀਆਂ ਹਦਾਇਤਾਂ ਹੋਣ ਭਾਵੇਂ, ਤੇ ਚਾਹੇ ਪ੍ਰਸ਼ਾਸਨ ਆਪਦੀ ਡਿਊਟੀ ਸਮਝ ਕੇ ਕਰ ਰਿਹਾ ਹੋਵੇ, ਉਹ ਸਾਰਾ ਇੱਥੋਂ ਦੇ ਲੋਕਤੰਤਰ ਦੀ ਉਲੰਘਣਾ ਕਰਦਾ ਹੋਇਆ ਹਰ ਥਾਂ ਦੇ ਉੱਤੇ ਉਹ ਮਤਲਬ ਜਿਹੜੇ ਸਾਨੂੰ ਮਿਲੇ ਅਧਿਕਾਰ ਆ, ਸਾਡੇ ਸੰਵਿਧਾਨ ਅਨੁਸਾਰ ਕਹਿੰਦੇ ਆਜ਼ਾਦੀ ਆ ਜੀ, ਬੋਲਣ ਦੀ ਆਜ਼ਾਦੀ ਆ ਜੀ, ਲਿਖਣ ਦੀ ਆਜ਼ਾਦੀ ਆ ਜੀ, ਧਰਨੇ ਮੁਜ਼ਾਹਰੇ ਮਤਲਬ ਆਪਦੀ ਆਵਾਜ਼ ਉਠਾਉਣ ਦੀ ਆਜ਼ਾਦੀ ਹੈ। ਆਪਾਂ ਦੇਖਦੇ ਆ ਸਾਰੇ ਹਿੰਦੁਸਤਾਨ ਦੇ ਵਿੱਚ ਥਾਂ ਥਾਂ ਦੇ ਉੱਤੇ ਮਤਲਬ ਜਿਹੜਾ ਲਾਠੀ ਚਾਰਜ ਹੋ ਰਿਹਾ, ਥਾਂ ਥਾਂ ਦੇ ਉੱਤੇ ਮਤਲਬ ਜਿਹੜਾ ਹੈਗਾ ਆਪਣੇ ਕੇਸ ਬਣ ਰਹੇ ਆ, ਥਾਂ ਥਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕੀਤੇ ਜਾ ਰਹੇ, ਆਪਣੇ ਸਾਹਮਣੇ ਹੀ ਆ। ਤੇ ਜੇ ਕੋਈ ਪੱਤਰਕਾਰ ਹੈਗਾ, ਕੋਈ ਆਵਾਜ਼ ਉਠਾਉਂਦਾ, ਕਿਸੇ ਦੇ ਹੱਕ 'ਚ ਮਤਲਬ ਸਹੀ ਮਤਲਬ ਗੱਲ ਨੂੰ ਲਿਖਦਾ ਹੈਗਾ, ਤਾਂ ਉਹਨਾਂ ਦੇ ਉੱਤੇ ਹੀ ਮਤਲਬ ਜਿਹੜੇ ਉਹ ਕੇਸ ਅੱਜ ਕੱਲ੍ਹ ਬਣ ਰਹੇ ਆ।
ਇਹ Chandbhan ਵਾਲੇ ਮਸਲੇ 'ਚ ਤੇ ਇੱਕ ਗੋਰੇ ਮੱਤੇ ਵਾਲੇ ਮਸਲੇ 'ਚ ਹਜੇ ਬਰਾਬਰ ਦੀ ਤਲਵਾਰ ਹੀ ਲਟਕ ਰਹੀ ਹੈ, ਕਿਉਂਕਿ ਉਹ ਵੀ ਹਜੇ ਪਰਚਾ ਕੈਂਸਲ ਨਹੀਂ ਹੋਇਆ ਤੇ ਗੋਰੇ ਮੱਤੇ ਵਾਲਾ ਮਸਲਾ ਵੀ ਕੋਈ ਹੱਲ ਨਹੀਂ ਹੋਇਆ। ਅਗਲੀ ਰਣਨੀਤੀ ਕੀ ਹੈ ਇਹਨਾਂ ਮਾਮਲਿਆਂ ਨੂੰ ਲੈ ਕੇ ਤੁਹਾਡੀ?
ਦੇਖੋ ਜੀ, ਇੱਥੋਂ ਦੇ ਪ੍ਰਸ਼ਾਸਨ ਨੂੰ ਜੋ ਲੋਕਾਂ ਦੇ ਵਿੱਚ ਵਾਪਰ ਰਿਹਾ, ਜੋ ਲੋਕਾਂ ਦਾ ਗੁੱਸਾ ਪਨਪ ਰਿਹਾ ਹੈਗਾ ਇਹਨਾਂ ਨੀਤੀਆਂ ਪਾਲਿਸੀਆਂ ਦੇ ਖਿਲਾਫ ਤੇ ਆਪਦੇ ਹੱਕਾਂ ਨੂੰ ਲੈ ਕੇ, ਜੋ ਥਾਂ ਥਾਂ ਤੇ ਮਤਲਬ ਗੁੱਸਾ ਲੋਕਾਂ ਦੇ ਵਿੱਚ ਭੁੱਖੇ ਮਰਦਿਆਂ ਦੇ ਬੇਰੁਜ਼ਗਾਰੀ ਕਾਰਨ, ਹੋਰਨਾਂ ਕਾਰਨਾਂ ਕਰਕੇ ਉੱਭਰ ਰਿਹਾ ਹੈਗਾ, ਤਾਂ ਉਸ ਗੁੱਸੇ ਨੂੰ ਸ਼ਾਂਤ ਕਰਨ ਵਾਸਤੇ ਇਨਸਾਫ ਦੇਣਾ ਚਾਹੀਦਾ ਹੈ, ਲੋਕਾਂ ਨਾਲ ਗੱਲ ਕਰਨੀ ਚਾਹੀਦੀ ਹੈ। ਇਹੋ ਜਿਹੇ ਕੇਸ ਬਣਾ ਕੇ ਜਾਂ ਤਸ਼ੱਦਦ ਕਰਕੇ ਇਹ ਕੋਈ ਹੱਲ ਨਹੀਂ ਹੈਗਾ। ਇਹ ਮਿਲ ਬੈਠ ਕੇ ਆਖਰ ਚਾਹੇ ਕੋਈ ਵੀ ਸਰਕਾਰ ਹੈ, ਕੋਈ ਵੀ ਕਿੱਡਾ ਉਲਝਿਆ ਹੋਇਆ ਮਸਲਾ ਹੈ, ਅਖੀਰ ਨੂੰ ਮਤਲਬ ਜਿਹੜਾ ਉਹ ਮੇਜ਼ ਤੇ ਬੈਠ ਕੇ ਹੀ ਦੋ ਤਰ੍ਹਾਂ ਦੀ ਗੱਲਬਾਤ ਦੇ ਵਿੱਚ ਹੀ ਨਿਬੜਦਾ ਆਇਆ ਤੇ ਨਿਬੜਨਾ ਹੈਗਾ।
ਹੁਣ ਸਾਡੇ ਨਾਲ ਜ਼ਿਲ੍ਹਾ ਆਗੂ ਨਾਇਬ ਸਿੰਘ ਭਗਤੋਆਣਾ ਵੀ ਹੈ। ਭਗਤੋਆਣਾ ਸਾਹਿਬ, ਗੋਰਾ ਮੱਤਾ ਦੇ ਹੱਕ 'ਚ ਤੁਸੀਂ ਆਏ ਹੋ ਤੇ ਗੋਰਾ ਮੱਤਾ ਤੇ ਕਾਫੀ ਤਸ਼ੱਦਦ ਹੋਇਆ ਪੁਲਿਸ ਦੁਆਰਾ, ਕੀ ਇਸ ਮਸਲੇ ਤੇ ਤੁਹਾਡੇ ਕੀ ਵਿਚਾਰ ਹਨ?
ਇਕੱਲੇ ਗੋਰੇ ਦੀ ਨਹੀਂ, ਜੋ ਵੀ ਜਮਾਤ ਇੱਥੇ ਮਿਹਨਤ ਕਰਦੀਆਂ ਜਮਾਤਾਂ ਲੜ ਰਹੀਆਂ, ਸਾਡੀ ਬੀਕੇਯੂ ਕ੍ਰਾਂਤੀਕਾਰੀ ਦਾ ਫੈਸਲਾ ਹੈ ਵੀ ਜਿੱਥੇ ਜ਼ਬਰ ਆ ਉੱਥੇ ਟੱਕਰ ਹੈ। ਪਾਉਂਦੀ ਗੋਰਾ ਹੈ, ਪਾਉਂਦੀ ਕੱਲ ਸਾਡੇ ਮਨਜਿੰਦਰ ਸਾਥੀ ਨਾਲ ਘਟਨਾ ਵਾਪਰੀ, Chandbhan ਦੀ ਘਟਨਾ ਵਾਪਰੀ। ਸਾਡੀ ਬੀਕੇਯੂ ਜਿੱਥੇ ਵੀ ਜਮਾਤਾਂ ਕੋਈ ਸਾਡੀਆਂ ਲੜ ਰਹੀਆਂ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਜੇਕਰ ਗੋਰੇ ਮੱਤੇ ਨੂੰ ਵੀ ਕੋਈ ਇਨਸਾਫ ਨਾ ਮਿਲਿਆ, ਜੋ ਵੀ ਐਕਸ਼ਨ ਕਮੇਟੀ ਇਹਨਾਂ ਦੀ ਕੋਈ ਫੈਸਲਾ ਕਰਦੀ ਹੈ, ਅਸੀਂ ਆਪਣੀ ਵਿੱਤ ਮੁਤਾਬਕ, ਇਲਾਕੇ ਮੁਤਾਬਕ ਉਹ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ ਤੇ ਗੋਰੇ ਮੱਤੇ ਨੂੰ ਇਨਸਾਫ ਦਿਵਾਉਣ ਤੱਕ ਜਿੰਨਾ ਕੁ ਲੜਾਈ ਲੜਨਗੇ ਉਹਨਾਂ ਸਾਥ ਦੇਵਾਂਗੇ।
ਅੱਛਾ, ਜਿਹੜੇ ਦੋਨੇ ਮਸਲੇ ਹੋਏ ਆ ਜੀ, Chandbhan ਦਾ ਤੇ ਗੋਰੇ ਮੱਤੇ ਦਾ, ਇਹ ਦੋਨਾਂ ਵਿੱਚ ਵੀ ਇਹ ਸਿਆਸੀ ਤੌਰ ਤੇ ਕਹਿੰਦੇ MLA ਸਾਹਿਬ ਦੀ ਕਾਫੀ ਭੂਮਿਕਾ ਸਾਹਮਣੇ ਆ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਕਿਸੇ ਤੋਂ ਗੁੱਝੀ ਨਹੀਂ।
ਕਿਉਂਕਿ ਜੇ MLA ਇਸ ਗੱਲ ਤੇ ਸਹੀ ਸੀ, ਉਹ ਫੌਰੀ ਤੌਰ ਤੇ ਉਸ ਬੰਦੇ ਦੇ ਕੋਲੇ ਜਾਣਾ ਬਣਦਾ ਸੀ ਉਹਦਾ ਵੀ ਭਰਾਵਾ ਤੂੰ ਮੇਰਾ ਨਾਂ ਕਾਹਤੋਂ ਲਈ ਜਾਂਦਾ, ਮੈਥੋਂ ਸਹੁੰ ਪਵਾ ਲਾ, ਜਿਵੇਂ ਆਪਣੇ ਪੰਜਾਬ 'ਚ ਚੱਲਦਾ, ਗੁਰੂਆਂ ਪੀਰਾਂ ਦੀ ਸਹੁੰ ਪਵਾ ਲਾ, ਬੱਚਿਆਂ ਦੀ ਸਹੁੰ ਪਵਾ ਲਾ, ਤੇ ਉਹ ਹੋ ਸਕਦਾ ਵੀ ਗੋਰੇ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਆ ਇਹ ਮੇਰੇ ਤਸ਼ੱਦਦ ਕਰਦਾ ਤੇ ਮੁਲਕ ਨੂੰ ਤਾਂ ਸਿਰਫ ਢਾਲ ਬਣਾਇਆ। ਕਿਉਂਕਿ ਸਾਨੂੰ ਵੀ ਲੱਗਦੀ ਹੈ ਕਿ ਜਿੱਦੇ ਗੋਰੇ ਮੱਤੇ ਨੇ ਰੋੜੀ ਵਾਲੇ ਪੁਲ ਦੇ ਉੱਤੇ ਧਰਨਾ ਲਾਇਆ ਸੀ ਆਪਣੇ ਮੱਤੇ ਪਿੰਡ ਦੇ ਸੰਬੰਧ 'ਚ, ਤੇ ਸਾਡਾ ਇੱਥੋਂ ਦਾ DSP ਬੋਲ ਰਿਹਾ ਵੀ ਕੋਈ ਨਹੀਂ, ਕਿਸੇ ਦਿਨ ਤੈਨੂੰ ਮੈਂ ਦੱਸੂਗਾ ਵੀ ਕਿਹੜੇ ਭਾਅ ਵਿਕਦੀ ਹੈ। ਉਹ DSP ਨੇ ਗੋਰੇ ਮੱਤੇ ਨੂੰ ਵਿਕਦੀ ਦਿਖਾਤੀ ਹੈ। ਹੁਣ ਉਹਨੇ ਤਾਂ ਆਪਦੀ ਕਰ ਲਈ ਹੈ। ਹੁਣ ਜਨਤਕ ਜਥੇਬੰਦੀਆਂ ਦਾ ਫਰਜ਼ ਬਣਦਾ ਹੈ ਕਿ ਉਹ ਸੰਘਰਸ਼ ਨੂੰ ਕਿੰਨਿਆਂ ਤੱਕ ਲੈ ਕੇ ਜਾਣਾ ਚਾਹੀਦਾ। ਹਾਂ, ਇੱਕ ਮੇਰੀ ਗੱਲ ਹੋਰ ਵੀ ਹੈ ਕਿ ਸਾਥੀ ਗੋਰਾ ਮੱਤਾ ਜਿਸ ਹਿਸਾਬ ਨਾਲ ਆਪਾਂ ਚੱਲ ਰਿਹਾ, ਉਹਨੂੰ ਵੀ ਸੋਚ ਵਿਚਾਰ ਕੇ ਸਾਰੇ ਲੋਕਾਂ ਦੇ ਨਾਲ, ਸਾਰੀਆਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਸੰਘਰਸ਼ ਦੇ ਰਾਹ ਪੈਣਾ ਚਾਹੀਦਾ, ਨਾ ਕਿ ਆਪਦੇ ਮੁਤਾਬਕ, ਆਪਣੀ ਸਮਝ ਦੇ ਮੁਤਾਬਕ, ਕਿਉਂਕਿ ਉਹਦੇ ਨਾਲ ਕਿਤੇ ਵੀ ਉਹਦਾ ਨੁਕਸਾਨ ਹੋ ਸਕਦਾ ਹੈ। ਜੇਕਰ ਉਹ ਜਥੇਬੰਦੀਆਂ ਦੇ ਨਾਲ ਚੱਲੂਗਾ ਤੇ ਗੋਰਾ ਆਉਣ ਵਾਲੇ ਦਿਨ 'ਚ ਵੱਡਾ ਆਗੂ ਬਣੂਗਾ, ਤੇ ਨਹੀਂ ਤਾਂ ਜਿਹੜੇ ਲੋਕ ਹੈ, ਜਿਹੜੇ ਲੋਕ ਉਹਦੇ ਨਾਲ ਚੱਲੇ ਆ, ਉਹਦਾ ਬਹੁਤਾ ਤੇ ਸਾਥ ਨਹੀਂ ਦੇਣਾ।
ਬੰਦ ਮੁੱਠੀ ਵਾਲੀ ਏਕਤਾ ਰੱਖਣੀ ਚਾਹੀਦੀ।
ਬੰਦ ਮੁੱਠੀ ਵਾਲੀ ਏਕਤਾ ਰੱਖਣੀ ਚਾਹੀਦੀ ਹੈ। ਇਹ ਕਿਹੜੀ ਅਫਸਰਸ਼ਾਹੀ ਹੈ ਸਾਡੀ, ਇਹ ਬਹੁਤ ਪੁੱਤ ਦਿੰਦੀ ਹੈ, ਮਿੱਠੀਆਂ ਮਿੱਠੀਆਂ ਗੋਲੀਆਂ ਵੀ ਦਿੰਦੀ ਹੈ, ਤੇ ਜਦੋਂ ਫਿਰ ਇਹ ਦਾਅ ਤੇ ਆ ਜਾਂਦਾ ਫਿਰ ਬਖਸ਼ਦੇ ਨਹੀਂ। ਗੋਰੇ ਮੱਤੇ ਦਾ ਇੱਕ ਯਾਰ ਆ, ਇੱਥੇ ਵੀ ਫਿਰਦਾ ਅੱਜ, ਬੜੀ ਗੋਰੇ ਨੂੰ ਚਾਹ ਪਿਆਉਂਦਾ ਹੁੰਦਾ ਸੀ, ਤੇ ਉਸ ਬੰਦਿਆਂ ਨੇ ਗੋਰੇ ਮੱਤੇ ਨੂੰ ਉੱਥੇ ਚਾਹ ਪਿਆਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਗੋਰੇ ਮੱਤੇ ਨੂੰ ਵੀ ਚੈਨਲ ਤਾਂ ਨਹੀਂ ਵੀ ਉਹ ਇਹਨਾਂ ਅਫਸਰਾਂ ਦੀ ਪੂਛ ਪੂਛ ਕਰਨੋਂ ਛੱਡੇ, ਸਿੱਧੇ ਸੰਘਰਸ਼ਾਂ ਦੇ ਰਾਹ ਪਵੇ। ਜਿਹੜੀ ਉਹਦੇ ਦਿਮਾਗ 'ਚ ਕੋਈ ਨੀਤੀ ਬਣੀ ਪਈ ਹੈ, ਉਹ ਨੀਤੀ ਨੂੰ ਤਿਆਗਦਾ ਹੋਇਆ ਅਸਲੀ ਲੋਕਾਂ ਦੀ ਅਗਵਾਈ ਕਰੇ, ਨਾ ਕਿ ਵੋਟਾਂ ਵਾਲੇ ਲੋਕਾਂ ਦੀ।
ਬਾਈ ਇੱਕ ਮਿੰਟ, ਗੋਰੇ ਮੱਤੇ ਨੂੰ ਲੈ ਕੇ ਵੀ ਕੀ, ਗੋਰੇ ਮੱਤੇ ਤੋਂ ਕੀ ਡਰ ਸੀ? ਮਾੜਾ ਜਿਹਾ ਪੁੱਛਿਓ, ਗੋਰੇ ਮੱਤੇ ਤੋਂ ਕੀ ਭੈ ਸੀ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਜਿਹੜਾ?
ਅੱਛਾ, ਗੋਰੇ ਮੱਤੇ ਤੋਂ ਕਿ ਜਿਵੇਂ ਪ੍ਰਸ਼ਾਸਨ ਨੇ ਗੋਰੇ ਮੱਤੇ ਤੇ ਅੰਨ੍ਹਾ ਅਤਿਆਚਾਰ ਕੀਤਾ, ਗੋਰੇ ਮੱਤੇ ਦਾ ਅਗਰ ਇੱਕ ਇਨਸਾਨ ਦਾ ਕਿੱਡਾ ਕੁ ਭੈ ਹੈ ਸਰਕਾਰ ਨੂੰ?
ਜੰਗਲ ਦੇ ਵਿੱਚ ਇੱਕ ਸ਼ੇਰ ਹੁੰਦਾ ਤੇ ਹਜ਼ਾਰਾਂ ਉੱਤੇ ਪੰਛੀ ਹੁੰਦੇ ਆ। ਜਦੋਂ ਸ਼ੇਰ ਦੀ ਦਰਾੜ ਆਉਂਦੀ ਹੈ ਨਾ, ਪੰਛੀ ਭੱਜ ਕੇ ਖੁੱਡਾਂ 'ਚ ਵੜ ਜਾਂਦੇ ਆ। ਪਰ ਗੋਰਾ ਮੱਤਾ ਵੀ ਉਹਨਾਂ ਲੋਕਾਂ ਦੀ ਆਵਾਜ਼ ਹੈ, ਦੱਬੇ ਕੁਚਲੇ ਲੋਕਾਂ ਦੀ ਆਵਾਜ਼, ਕਿ ਜੇ ਗੋਰਾ ਮੱਤੇ ਨੂੰ ਅਸੀਂ ਅੱਜ ਨੱਥ ਪਾ ਲੈਂਦੇ ਆ ਤਾਂ ਜਿਹੜੇ ਉੱਠਣ ਵਾਲੇ ਲੋਕ ਆ ਸਾਡੇ ਖਿਲਾਫ, ਸ਼ਾਇਦ ਉਹਨਾਂ ਦੀ ਜ਼ੁਬਾਨ ਬੰਦ ਹੋ ਜਾਵੇ। Chandbhan 'ਚ ਵੀ ਇਹੀ ਕੁਛ ਹੋਇਆ। ਮਨਜਿੰਦਰ ਵੀਰ ਪੱਤਰਕਾਰ ਨਾਲ ਵੀ ਉਹਦੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਜ਼ੁਬਾਨ ਕਲਮ ਕਰਨ ਦੀ ਕੋਸ਼ਿਸ਼ ਕੀਤੀ ਸਾਡੇ। ਹਾਂ, ਇੱਕ ਮੈਂ ਤੁਹਾਨੂੰ ਗੱਲ ਜ਼ਰੂਰ ਦੱਸਣੀ ਹੈ, ਕਿਉਂਕਿ ਚੈਨਲ ਤੋਂ ਮੇਰੀ ਗੱਲ ਕੱਟਣ ਨਾ, ਜਿਹੜੀ ਜੈਤੋ ਦੀ ਧਰਤੀ ਹੈ ਉਹ ਕਮਿਊਨਿਸਟ ਵਿਚਾਰਾਂ ਦੀ ਧਰਤੀ ਹੈ। ਇਹਨੇ ਕਿਤੇ ਵੀ ਜ਼ਬਰ ਜਦੋਂ ਵੀ ਕਿਤੇ ਲੋਕਾਂ ਦੇ ਹੋਇਆ, ਹਾਕਮਾਂ ਨੂੰ ਹਾਰ ਵਿਖਾਈ ਹੈ, ਲੋਕਾਂ ਨੂੰ ਜਿੱਤ ਕੇ ਦਿੱਤਾ ਹੈ, ਤੇ ਗੋਰੇ ਵਾਲੀ ਲੜਾਈ ਨੂੰ ਵੀ ਜਿੱਤ ਕੇ ਦੇਵਾਂਗੇ। ਤੇ ਗੋਰੇ ਤੋਂ ਇਹੀ ਡਰ ਹੈ ਕਿਤੇ ਉਹ ਲੋਕਾਂ ਦੀ ਲੜਾਈ ਜਿਹੜੀ ਅਸੀਂ ਕਹਿੰਦੇ ਆ ਦੋ ਜਮਾਤਾਂ ਦੀ ਲੜਾਈ ਹੈ, ਸਾਡੇ ਮਜ਼ਦੂਰਾਂ ਤੇ ਸਾਡੀਆਂ ਕਿਸਾਨਾਂ ਦੀ ਤੇ ਇੱਕ ਲੁਟੇਰੀ ਜਮਾਤ ਦੀ, ਉਹ ਲੜਾਈ ਨੂੰ ਕਿਤੇ ਗੋਰਾ ਮਜ਼ਦੂਰਾਂ ਜਮਾਤਾਂ ਦੀ ਅਗਵਾਈ ਕਰਦਾ, ਇਸ ਕਰਕੇ ਉਹ ਤੋਂ ਖਤਰਾ ਹੈ।
ਠੀਕ। ਸ਼ੇਰੇ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਆਏ ਨੇ। ਗੋਰਾ ਮੱਤਾ ਦੇ ਮਾਮਲੇ 'ਚ ਅੱਜ SDM ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ। ਕੀ ਇਸ ਮਾਮਲੇ 'ਚ ਨਵੀਂ ਅਪਡੇਟ ਹੈ ਜੀ?
10 ਤਰੀਕ ਨੂੰ ਗਵਰਨਰ ਰਾਜਪਾਲ ਨੂੰ ਅਸੀਂ ਮਿਲਣਾ ਹੈ ਤੇ ਉਸੇ ਦਿਨ ਹੀ ਅਗਲਾ ਪ੍ਰੋਗਰਾਮ ਸੰਘਰਸ਼ ਦਾ ਕਰਾਂਗੇ। ਸਾਡੀ ਜਿਹੜੀ ਮੰਗ ਹੈ ਬੜੀ ਜਾਇਜ਼ ਹੈ, ਉਹ ਹੈਗੀ ਵੀ ਜਿਹੜੇ ਅਫਸਰਾਂ ਨੇ ਤਸ਼ੱਦਦ ਕੀਤਾ ਬਿਨਾਂ ਕਾਰਨ ਤੋਂ, ਜਾਂ ਉਹ ਕਾਰਨ ਦੱਸਣ ਵੀ ਇਹਦਾ ਕਸੂਰ ਕੀ ਹੈ, ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ, ਜੁਡੀਸ਼ੀਅਲ ਇਨਕੁਆਇਰੀ ਹੋਵੇ ਸਮੇਤ MLA ਦੇ, ਤਿੰਨ ਅਫਸਰਾਂ ਤੇ ਚੌਥਾ MLA, ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ। ਪਰਚਾ ਦਰਜ ਹੋਣ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਜੀ।
ਇਹ ਕੁਛ ਹੀ ਦਿਨਾਂ ਵਿੱਚ ਜੈਤੋ ਹਲਕਾ ਰਿਜ਼ਰਵ ਹੈ ਜੀ, ਇੱਥੇ ਐਸਸੀ ਸਮਾਜ ਤੇ ਲਗਾਤਾਰ ਜ਼ੁਲਮ ਹੋ ਰਿਹਾ ਹੈ, ਕਾਫੀ ਮਾਮਲੇ ਸਾਹਮਣੇ ਆ ਗਏ ਹੈ ਤੇ ਇਹਨਾਂ ਮਾਮਲਿਆਂ ਵਿੱਚ ਹਲਕਾ ਜੈਤੋ ਦੇ ਵਿਧਾਇਕ ਦੀ ਭੂਮਿਕਾ ਹਰ ਵੇਲੇ ਚਰਚਾ ਦਾ ਵਿਸ਼ਾ ਰਹਿੰਦੀ ਹੈ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਚਰਚਾ ਦਾ ਵਿਸ਼ਾ ਨਹੀਂ, ਉਹ ਗੁਨਾਹਗਾਰ ਹੈ।
ਜੀ।
ਚਰਚਾ ਦਾ ਵਿਸ਼ਾ ਤਾਂ ਹੁੰਦਾ ਵੀ ਚਰਚਾ ਹੋ ਗਈ।
ਜੀ।
ਉਹ ਸਾਰਾ ਕੁਝ ਉਹ ਕਰਵਾ ਰਹੇ ਹੈ। ਜਿਹੜੀ Chandbhan ਦੀ ਘਟਨਾ ਹੈ, ਮੈਂ ਉੱਥੇ ਜਾ ਕੇ ਆਇਆ।
ਜੀ। ਜੀ।
ਉੱਥੇ ਉਹਨਾਂ ਦੇ ਘਰ ਭੰਨਣ ਦਾ ਕਿਹਨੂੰ ਅਧਿਕਾਰ ਹੈ? ਤੇ ਪੁਲਿਸ, ਸਰਕਾਰ, ਪ੍ਰਸ਼ਾਸਨ, ਕਾਨੂੰਨ, ਸੰਵਿਧਾਨ, ਦਲਿਤਾਂ ਦੇ ਘਰ ਟੁੱਟ ਗਏ ਹੈ, ਉਹ ਕੀ ਕਰ ਰਹੇ? ਘਰ ਭੰਨਣ ਦਾ ਮੈਂ ਆਪ ਸਾਰੇ ਮੇਰੇ ਕੋਲ ਫੋਟੋਆਂ, ਮੈਂ ਆਪ ਜਾ ਕੇ ਆਇਆ। ਉਹ ਸਾਰਾ ਕੁਝ ਇਹ ਕਰਵਾ ਰਿਹਾ, ਦੋਸ਼ੀ ਹੈ, ਇਹਨੂੰ ਇੱਕ ਇੱਕ ਗੱਲ ਦੇਣੀ ਪਏਗੀ।
ਅੱਛਾ, ਬੇਅਦਬੀ ਕਾਂਡ ਵੀ ਇੱਥੇ ਇਸੇ ਹਲਕੇ 'ਚ ਹੀ ਵਾਪਰਿਆ ਸੀਗਾ, ਉਸ ਤੋਂ ਬਾਅਦ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਉੱਥੋਂ ਵੀ ਜਦੋਂ FIR ਹੁੰਦੀ ਹੈ ਤੇ ਉਦੋਂ ਵੀ ਪੁਲਿਸ ਨੂੰ ਅਣਪਛਾਤੀ ਲਿਖ ਦਿੱਤਾ ਜਾਂਦਾ ਹੈ। ਤੇ ਹੁਣ ਵੀ ਜਿਹੜਾ Chandbhan ਮਾਮਲੇ 'ਚ ਵੀ ਇੱਕ ਦਲਿਤਾਂ ਦੇ ਘਰ ਭੰਨਣ ਦੇ ਮਾਮਲੇ 'ਚ ਇੱਕ FIR ਦਰਜ ਹੋਈ ਜਾਂਦੀ, ਉਹ ਵੀ ਅਣਪਛਾਤਿਆਂ ਦੀ ਕੀਤੀ ਹੈ ਜੀ।
ਜਿੱਥੋਂ ਤੱਕ ਬਹਿਬਲ ਕਾਂਡ ਸੀ ਅਣਪਛਾਤੇ, ਉਹਦੇ ਪੰਜਾਬ ਦਾ ਉਸ ਸਮੇਂ ਦਾ ਮੁੱਖ ਮੰਤਰੀ, ਉਹਨੂੰ ਆਵਾਜ਼ਾਂ ਪੈਂਦੀਆਂ ਉਹ ਤੇ ਕੇਸ ਦਰਜ ਹੋਇਆ, ਗ੍ਰਹਿ ਮੰਤਰੀ ਤੇ ਹੋਇਆ, DGP ਤੇ ਹੋਇਆ, IG ਤੇ ਹੋਇਆ।
ਜੀ। ਜੀ।
ਉਹ ਜਿਹੜਾ ਮੋਰਚਾ, ਬਰਗਾੜੀ ਮੋਰਚਾ ਲੱਗਿਆ ਸੀ, ਉਹਦੇ 'ਚ ਅਣਪਛਾਤੀ ਪੁਲਿਸ ਸਿਆਣੀ ਗਈ ਤੇ ਉਹਨਾਂ ਦੇ ਪਰਚੇ ਦਰਜ ਹੋਏ।
ਜੀ।
ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਉੱਤੇ ਹੋਰ ਕੜੀ ਕਾਰਵਾਈ ਕਰਕੇ ਜਿਹੜਿਆਂ ਨੇ ਗੋਲੀ ਚਲਾਈ ਹੈ, ਖਾਸ ਕਰਕੇ ਜਿਹਨੇ ਹੁਕਮ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਤੇ DGP ਨੇ, ਲੋਕਾਂ ਨੂੰ ਇਨਸਾਫ ਤਾਂ ਮਿਲ ਸਕਦਾ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ।
ਜੀ। ਜੀ।
ਉਹਦੇ ਅਖੀਰ ਤੱਕ ਅਸੀਂ ਸੁਪਰੀਮ ਕੋਰਟ ਤੱਕ ਉਹਨਾਂ ਨੂੰ ਮੌਤ ਦੀ ਸਜ਼ਾ ਤੱਕ ਲੜਾਈ ਲੜਾਂਗੇ।
ਨਹੀਂ, ਉਸੇ ਤਰ੍ਹਾਂ ਦੇ ਇਸੇ Chandbhan ਮਾਮਲੇ 'ਚ ਵੀ ਅਣਪਛਾਤੇ ਬੰਦੇ
ਉਸ ਤਰ੍ਹਾਂ ਦੇ ਉਹ ਅਣਪਛਾਤੀ ਪੁਲਿਸ ਪਛਾਣੀ ਗਈ ਸੀ, ਇਹਦਾ ਅੰਤਰ ਹੈ ਇੱਕ।
ਜੀ।
ਉਹਨਾਂ ਦੇ ਕੇਸ ਦਰਜ ਹੋਇਆ ਬਾਈ ਨੇਮ ਪ੍ਰਕਾਸ਼ ਸਿੰਘ ਬਾਦਲ ਤੇ, ਸੁਖਬੀਰ ਸਿੰਘ ਬਾਦਲ ਤੇ, ਸੈਣੀ ਤੇ, ਉਮਰਾ ਨੰਗਲ ਤੇ। ਇੱਥੇ ਵੀ ਉਹਨਾਂ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਹੈ। ਮੈਂ ਤੁਹਾਡੇ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਐਕਸ਼ਨ ਕਮੇਟੀ ਕਹਿੰਦੀ ਸਾਡੀ ਬੜੀ ਜਿੱਤ ਹੋ ਗਈ, ਘਰ ਢਾਏ ਦੇ ਮੁਕੱਦਮਾ ਦਰਜ ਨਹੀਂ ਹੁੰਦਾ ਤੇ ਕੁਲਦੀਪ ਸਿੰਘ ਨੂੰ ਕਹਿਣਾ ਵੀ ਤੂੰ ਆਪਦਾ ਤਸ਼ੱਦਦ ਬੋਲਣਾ ਨਹੀਂ, ਇਹ ਗੱਲਾਂ ਲੋਕ ਬਰਦਾਸ਼ਤ ਨਹੀਂ ਕਰਨਗੇ। ਮੈਂ ਸਮਝਦਾ ਕਿ ਐਕਸ਼ਨ ਕਮੇਟੀ ਨੂੰ ਆਪਣਾ ਫੈਸਲਾ ਦੁਬਾਰਾ ਵਿਚਾਰਨਾ ਚਾਹੀਦਾ। ਜਿਨ੍ਹਾਂ ਨੇ ਤਸ਼ੱਦਦ ਕੀਤਾ ਉਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਤੇ ਉਹਨਾਂ ਦੇ ਘਰ ਢਾਇਆਂ ਵਾਲਿਆਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ।
ਕਾਂਗਰਸ ਪਾਰਟੀ ਦੇ MLA ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਨੇ ਵਿਧਾਨ ਸਭਾ ਵਿੱਚ ਆਵਾਜ਼ ਚੱਕੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਪੰਜਾਬ ਨੂੰ ਪੁਲਿਸ ਸਟੇਟ ਵਿੱਚ ਬਦਲ ਰਹੀ ਹੈ। ਲੱਗਦਾ ਤੁਹਾਨੂੰ ਇਹੋ ਜਿਹੀਆਂ ਘਟਨਾਵਾਂ ਨਾਲ ਕੋਈ?
ਨਹੀਂ, ਇਹਨੇ ਤਾਂ ਬਦਲੀ ਹੈ ਤੇ ਘੱਟ ਕਾਂਗਰਸ ਨੇ ਵੀ ਨਹੀਂ ਕੀਤੀ।
ਜੀ।
ਜਿਹੜੀ ਸਰਕਾਰ ਹਜ਼ਾਰਾਂ ਬੰਦਿਆਂ ਨੂੰ ਕਤਲ ਕਰਕੇ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹਦਾ ਨੁਮਾਇੰਦਾ ਅੱਜ ਕਹੇ ਵੀ ਮੈਂ ਆ ਇਹ ਬਦਲ ਰਿਹਾ, ਇਹਨਾਂ ਨੇ ਹੀ ਬਦਲੀ ਹੈ। ਉਸੇ ਪਦ ਚਿੰਨ੍ਹਾਂ ਤੇ, ਬੇਅੰਤ ਸਿੰਘ ਦੇ ਪਦ ਚਿੰਨ੍ਹਾਂ ਦੇ ਉੱਤੇ ਹੀ ਇਹ ਚੱਲ ਰਿਹਾ। ਪ੍ਰਕਾਸ਼ ਸਿੰਘ ਬਾਦਲ ਉਹਨਾਂ ਪਦ ਚਿੰਨ੍ਹਾਂ ਤੇ ਚੱਲਿਆ, ਸੰਸਾਰ ਤੋਂ ਜਲੀਲ ਹੋ ਕੇ ਚਲਾ ਗਿਆ ਤੇ ਉਹਦਾ ਕੇਸ ਭੁਗਤਦਾ ਚਲਿਆ ਗਿਆ। ਤੁਹਾਡਾ ਇਲਾਕਾ ਹੈ, ਤੁਹਾਨੂੰ ਪਤਾ ਵੀ ਉਹਨੂੰ ਆਵਾਜ਼ਾਂ ਪੈਂਦੀਆਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਮੁਕੱਦਮੇ ਚੱਲ ਰਹੇ ਆ, ਉਸੇ ਤਰ੍ਹਾਂ ਇਹਨਾਂ ਨੂੰ ਭੁਗਤਣੇ ਪੈਣਗੇ ਜੀ।
ਜੀ।
MLA ਦਾ ਛੋਟੀ ਚੀਜ਼ ਹੈ।
ਮੈਂ ਬਠਿੰਡਾ ਸਾਹਿਬ, ਕਿਤੇ ਨਾ ਕਿਤੇ ਲੱਗਦਾ ਜਿਵੇਂ ਤੁਸੀਂ ਕਾਂਗਰਸ ਦਾ ਵੀ ਕਿਹਾ ਹੈ ਵੀ ਕਾਂਗਰਸ ਨੇ ਵੀ ਇਹੀ ਕੁਝ ਕੀਤਾ ਹੈ, ਅਕਾਲੀ ਦਲ ਨੇ ਵੀ ਇਹੀ ਕੁਝ ਤੇ ਆਮ ਆਦਮੀ ਪਾਰਟੀ, ਲੋਕਾਂ ਨੇ ਤਾਂ ਫਿਰ ਤਿੰਨ ਸਰਕਾਰਾਂ ਬਦਲਣੀਆਂ, ਫਿਰ ਲੋਕਾਂ ਨੂੰ ਕੀ ਤੋਂ ਆਸ ਰੱਖਣ ਲੋਕ?
ਸਮਾਂ ਦੱਸੂਗਾ, ਕੋਈ ਨਵਾਂ ਬਦਲ ਉੱਠੂਗਾ, ਉੱਠਣਾ ਚਾਹੀਦਾ। ਜਿਹੜੀਆਂ ਚਾਰੇ ਪਾਰਟੀਆਂ ਬਦਲੀਆਂ, ਇਹ ਪਾਰਟੀਆਂ ਨਹੀਂ, ਇੱਕ ਗੱਠ ਜੋੜ ਆ, ਨਾ ਪਾਕ ਗੱਠ ਜੋੜ ਆ, ਭਾਵੇਂ ਉਹ ਬੀਜੇਪੀ ਹੈ, ਭਾਵੇਂ ਅਕਾਲੀ ਦਲ ਬਾਦਲ ਆ, ਭਾਵੇਂ ਕਾਂਗਰਸ ਹੈ ਤੇ ਆਮ ਆ।
ਬਠਿੰਡਾ ਸਾਹਿਬ,
ਲੋਕਾਂ ਦਾ ਗੱਠ ਜੋੜ ਆ ਜਿਹੜਾ, ਉਹ ਇਹਨਾਂ ਦੇ ਵਿੱਚ ਸ਼ਾਮਲ ਨੇ।
ਲੋਕਾਂ ਨੇ ਆ ਬਦਲਾਅ ਲਿਆਂਦਾ ਸੀਗਾ ਜੀ ਆਮ ਆਦਮੀ ਪਾਰਟੀ ਦਾ, ਕੀ ਹੁਣ ਨਵੇਂ ਬਦਲਾਅ ਤੇ ਲੋਕ ਵਿਸ਼ਵਾਸ ਕਰ ਸਕਦੇ ਆ?
ਜ਼ਰੂਰ ਕਰਨਗੇ ਜੀ, ਜ਼ਰੂਰ।
ਬਹੁਤ ਬਹੁਤ ਧੰਨਵਾਦ।
ਧੰਨਵਾਦ।